ਕੋ ਕਹੋ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵਸਿ ਫਤਖ ਸੰਮਦੀ ਨੂਰੇ ਅਰਸਾ ਕੋਰ ਸਾਹਾਂ ਝਟੀਐ ਤਉ ਦਡਿਠੇ ਸਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀਐ ਸੱਜਣਾ ਸਚਾ ਪਾਤੇ ਸਾ ਸਿਰ ਸਾਹ ਦਾਸਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇਸਾ ਹੋ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇ ਸਾਹੋ ਸਤ ਨਾਮ ਸ੍ਰੀ ਵਾਹਿਗੁਰੂ صاحب جی سورٹھ تیجا ਭਗਤ ਖਜੰਨਾ ਭਗਤਨ ਕਉਦੀਆ ਨਾਉ ਹਰ ਧਨ ਸਚ ਸੋਇ ਅਖੋਟ ਨਾਮ ਧਨ ਕਦੇ ਨ ਖੁੱਟੈ ਨਾਹੀ ਕਿ ਨਾ ਨ ਕੀਮਤ ਹੋਏ ਨਾਮ ਧੰਨਾ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋ ਭਗਤ ਖਜ਼ਾਨਾ ਭਗਤਨ ਕਉ ਦੀਆ ਨਾਉ ਹਰ ਧਨ ਸਚ ਸੋਏ ਅਖੋਟ ਨਾਮ ਧਨ ਕਦੇ ਨਿਖਟੈ ਨਾਹੀ ਕਿ ਨਾ ਨ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋ ਮਨ ਮੇਰੇ ਗੁਰ ਸਬਦ ਦੇ ਹਰ ਪਾਇਆ ਜਾਏ ਬਿਨ ਸਬਦੈ ਜਾਗ ਭੁਲਦਾ ਫਿਰਦਾ ਦਰਗਾਹ ਮਿਲ ਸਜਾਈ ਰਹਾਉ ਇਸ ਦੇ ਅੰਦਰ ਪੰਜ ਚੋਰ ਵਸ ਹੈ काम क्रोध लोभ मोह अहंकार अमृत लूटा है मन मुख नहीं बुझा है कोई न सुने पुकारा ਅੰਦਾ ਜਗਤ ਅੰਧ ਵਰਤਾਰਾ ਬਾਜ ਗੁਰੂ ਗੁਬਾਰਾ ਹਉ ਮੈਂ ਮੇਰਾ ਕਰ ਕਰ ਵਿਗੁੱਤੇ ਕਿ ਹੋ ਚੱਲ ਨਾ ਚਲਦਿਆਂ ਨਾਲ ਗੁਰਮੁਖ ਹੋ ਵ ਸੁਨਾਮ ਧਿਆਵੈ ਸਦਾ ਹਰ ਨਾਮ ਸੰਭਾਲੈ ਸ ਜੇ ਬਾਣੀ ਹਰ ਗੁਣ ਗਾਵੈ ਨਦਰਿ ਨਦਰ ਨਿਹਾਲ ਸਤ ਗੁਰ ਗਿਆਨ ਸਦਾ ਘਾਟ ਚੰਨਣਾ ਅਮਰ ਸਿਰ ਬਾਦ ਸਾਹ ਆਨ ਦਿਨ ਭਗਤ ਕਰ ਹੈ ਦਿਨ ਰਾਤੀ ਰਾਮ ਨਾਮ ਸਚ ਲਾਹ ਨਾਨਕ RAM ਨਾਮ ਨਿਸਤਾਰਾ ਸਬਦ ਰਤੇ ਹਾਰ ਪਾਹਾ ਸਤ ਗੁਰ ਗਿਆਨ ਸਦਾ ਘਾਟ ਚੰਨਣਾ ਅਮਰ ਸਿਰ ਬਾਦਸਾਹ ਆਨ ਦਿਨ ਭਗਤ ਕਰ ਹੈ ਦਿਨ ਰਾਤੀ ਰਾਮ ਨਾਮ ਸਚ ਲਾਹਾ ਨਾਨਕ ਰਾਮ ਨਾਮ ਨਿਸਤਾਰਾ ਸਬਦ ਰੱਤੇ ਹਰ ਪਾਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਭਗਤ ਖਜਾਨਾ ਭਗਤਨ ਕਉ ਦੀਆ ਨਾਮ ਹਰ ਧਨ ਸਚ ਸੋਇ ਅਕੋਟ ਨਾਮ ਧਨ ਕਦੇ ਨਿਖਟੈ ਨਾਹੀ ਕਿਨਾਂ ਨ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸੱਚ ਸੋਏ